ਅਮਨ ਕਾਨੂੰਨ ਦੀ ਵਿਗੜੀ ਸਥਿਤੀ ਕਰਕੇ ਪਤਾ ਨਹੀਂ ਕਿਸ ਦਿਨ ਚੋਰਾਂ ਨੇ ਸਾਡਾ ਨੰਬਰ ਲਾ ਦੇਣਾ। ਸ਼ਰੀਫ ਲੋਕਾਂ ਨੂੰ, ਸਹਿਮੇ ਲੋਕਾਂ ਨੂੰ ਇਹ ਡਰ ਸਤਾ ਰਿਹਾ। ਅਸੀਂ ਵੀ ਬੜੀ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਤੱਕ ਕੋਈ ਚੰਗੀ ਖਬਰ ਲੈ ਕੇ ਪਹੁੰਚੀਏ, ਪਰ ਕੀ ਕਰੀਏ, ਚੋਰਾਂ ਦਾ ਕੁਨਬਾ ਵੱਡਾ ਹੁੰਦਾ ਜਾ ਰਿਹਾ ਹੈ, ਚੋਰਾਂ ਦਾ ਕੁਨਬਾ ਵੱਡਾ ਹੁੰਦਾ ਜਾ ਰਿਹਾ। ਸਤਿ ਸ਼੍ਰੀ ਅਕਾਲ, ਬੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇੰਨੀਆਂ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਜ਼ਿਲ੍ਹੇ ਵਿੱਚ, ਇਉਂ ਲੱਗਦਾ ਕਿ ਚੋਰਾਂ ਦੀ ਫੁਲਵਾੜੀ ਦਿਨੋਂ ਦਿਨ ਵੱਡੀ ਹੁੰਦੀ ਜਾ ਰਹੀ ਹੈ। ਔਰ ਜੇ police ਤੋਂ ਸਵਾਲ ਪੁੱਛੋ ਤਾਂ ਅਣਪਛਾਤੇ ਚੋਰ ਹੁੰਦੇ ਨੇ ਤੇ ਹੱਥ ਖਾਲੀ ਹੁੰਦੇ ਨੇ। ਹੁਣ ਇੱਕ ਨਵਾਂ ਮਾਮਲਾ ਬੰਗਿਆਂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਰਾਤ ਦੇ ਅੰਦਰ ਚੋਰਾਂ ਨੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਇੱਕ ਦੁਕਾਨ ਦਾ ਨਾਮ ਹੈ ਹਰਜਿੰਦਰ ਆਟੋ ਵਰਕਸ ਤੇ ਦੂਜੀ ਦਾ ਨਾਮ ਹੈ ਬਾਲਾ ਮੋਟਰਸ। ਇੱਕ ਦੁਕਾਨ ਚੋਂ ਤਰਤਾਲੀ ਸੌ ਰੁਪਇਆ ਤੇ ਦੂਜੀ ਦੁਕਾਨ ਚੋਂ ਪੱਚੀ ਸੌ ਰੁਪਇਆ ਚੋਰਾਂ ਨੇ ਚੋਰੀ ਕਰ ਲਿਆ ਤੇ ਨਾਲ ਦੀ ਨਾਲ ਬੈਟਰਾ ਅਤੇ Invertor ਵੀ ਜਿਹੜੇ ਆ ਉਹ ਚੋਰੀ ਕੀਤੇ ਗਏ ਆ। ਇੱਕ ਦੁਕਾਨ ਦੇ ਮਾਲਕ ਦਾ ਇਹ ਕਹਿਣਾ ਹੈ ਕਿ ਰਾਤ ਨੂੰ ਸਾਢੇ ਕੁ ਅੱਠ ਵਜੇ ਦੇ ਕਰੀਬ ਉਹਨਾਂ ਨੇ ਆਪਣੀ ਦੁਕਾਨ ਨੂੰ ਲੌਕ ਕੀਤਾ ਸੀ, ਆਪਣੇ ਘਰ ਚਲੇ ਗਏ ਸੀ ਤੇ ਦੂਜੇ ਦਿਨ ਸਵੇਰੇ ਉਹਨਾਂ ਨੂੰ ਉਹਨਾਂ ਦੇ ਜਾਣਕਾਰ ਦੀ ਕਾਲ ਆਉਂਦੀ ਹੈ ਕਿ ਤੇਰੀ ਦੁਕਾਨ ਦੇ ਜਿਹੜੇ ਤਾਲੇ ਆ, ਸ਼ਟਰ ਦੇ ਤਾਲੇ ਜਿਹੜੇ ਆ ਉਹ ਟੁੱਟੇ ਹੋਏ ਨਜ਼ਰ ਆ ਰਹੇ ਆ ਤੇ ਸ਼ਟਰ ਚੱਕ ਹੋਇਆ। ਉਹ ਕਹਿੰਦੇ ਉਸੇ ਵੇਲੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਦੁਕਾਨ ਤੇ ਪਹੁੰਚਦੇ ਆ ਤਾਂ ਦੇਖਦੇ ਆ ਕਿ ਸ਼ਟਰ ਸੱਚੀ ਚੱਕ ਹੋਇਆ ਹੁੰਦਾ। ਉਹ ਕਹਿੰਦੇ ਉਸ ਵੇਲੇ ਇਕੱਲਾ ਸ਼ਟਰ ਚੱਕ ਹੋਇਆ ਨਹੀਂ ਹੁੰਦਾ, ਇਹ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉਹਨਾਂ ਦੇ ਪੈਰ ਧਰਤੀ ਤੋਂ ਚੱਕ ਹੋ ਜਾਂਦੇ ਆ ਔਰ ਮਨ ਵਿੱਚ ਘਬਰਾਹਟ ਹੋ ਜਾਂਦੀ ਹੈ ਕਿ ਇਹ ਬਣਿਆ ਕੀ ਹੈ। ਚੱਕਰ ਆਉਣ ਲੱਗ ਪੈਂਦੇ ਕਿ ਬਣਿਆ ਕੀ ਹੈ। ਸ਼ਟਰ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਮਹਿਸੂਸ ਹੁੰਦਾ ਕਿ ਦੁਕਾਨ ਦੇ ਅੰਦਰ ਬਹੁਤ ਸਾਰਾ ਖਲਾਰਾ ਪਿਆ ਹੋਇਆ। ਪਰ ਇੱਥੇ ਸਭ ਤੋਂ ਵੱਡੀ ਜਿਹੜੀ ਗੱਲ ਆ ਜਿਹਨੇ ਲੋਕਾਂ ਨੂੰ ਹੈਰਾਨ ਕੀਤਾ ਉਹ ਇਹ ਵੀ ਹੈ ਕਿ ਚੋਰਾਂ ਦਾ ਕੋਈ ਦੀਨ ਅਮਾਨ ਨਹੀਂ ਹੁੰਦਾ। ਇੱਕ ਦੁਕਾਨਦਾਰ ਨੇ ਵੀ ਗੱਲ ਆਖੀ ਹੈ ਕਿ ਦੁਕਾਨ ਦੇ ਅੰਦਰ ਉਹਨਾਂ ਨੇ ਇੱਕ ਗੱਲਾ ਲਾਇਆ ਹੋਇਆ ਸੀ, ਬਾਬਿਆਂ ਦੇ ਨਾਂ ਦਾ ਗੱਲਾ, ਜਿਹਨੂੰ ਚੋਰ ਚੱਕ ਕੇ ਲੈ ਗਏ ਆ। ਔਰ ਬਾਬਿਆਂ ਦੇ ਨਾਂ ਤੇ ਉਹਨਾਂ ਨੇ ਗੱਲਾ ਲਾਇਆ ਸੀ, ਉਹਨਾਂ ਨੇ ਧਰਮ ਦਾ ਕੰਮ ਕਰਨਾ ਸੀ, ਨੇਕ ਕੰਮ ਕਰਨਾ ਸੀ, ਪਰ ਚੋਰ ਹੁਣ ਉਸ ਗੱਲੇ 'ਚ ਜਿਹੜੇ ਪੈਸੇ ਸਨ ਉਹਨਾਂ ਨਾਲ ਵੀ ਮਾੜੀਆਂ ਹਰਕਤਾਂ ਕਰਨਗੇ, ਮਾੜੀਆਂ ਕਰਤੂਤਾਂ ਕਰਨਗੇ। ਲੋਕ ਇਹ ਸਵਾਲ ਪੁੱਛਦੇ ਆ ਕਿ Invertor ਬੈਟਰਾ ਲਿਜਾ ਕੇ ਚੋਰ ਕਿੱਥੇ ਵੇਚਣਗੇ, ਤਾਂ ਬੜੀ ਵਾਰ ਅਸੀਂ ਵੀ ਇਹ ਤਰਕ ਦਿੰਦੇ ਆ ਕਿ ਇਹ ਜਿਹੜੇ ਚੋਰ ਆ ਇਹਨਾਂ ਦੇ ਪਿੱਛੇ ਜੜ੍ਹ ਤੇ ਕੁਝ ਕਬਾੜੀਏ ਬੈਠੇ ਹਨ ਜਿਹੜੇ ਇਹਨਾਂ ਤੋਂ ਖਰੀਦਦੇ ਨੇ Invertor ਬੈਟਰੇ, ਤੇ ਜੇਕਰ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਤਾਂ ਇਹ ਜਿਹੜੀ ਚੇਨ ਆ ਬੜੀ ਜਲਦੀ ਡਿਸਮੈਂਟਲ ਹੋ ਸਕਦੀ ਆ। ਲੇਕਿਨ ਚੋਰ ਕਈ ਵੇਲੇ ਫੜੇ ਵੀ ਜਾਂਦੇ ਆ, ਪਰ ਫਿਰ ਕੁਝ ਹਫ਼ਤਿਆਂ ਬਾਅਦ, ਕੁਝ ਮਹੀਨਿਆਂ ਬਾਅਦ ਉਹ ਫਿਰ ਬਾਹਰ ਆ ਜਾਂਦੇ ਆ ਔਰ ਫਿਰ ਸਰਗਰਮ ਹੋ ਜਾਂਦੇ ਆ। ਪਰ ਦੋਸਤੋ, ਜਿਹੜੀ ਇਹ ਬੰਗਿਆਂ ਵਿਖੇ ਘਟਨਾ ਹੋਈ ਆ, ਦੁਕਾਨਦਾਰਾਂ ਦਾ ਕਹਿਣਾ ਕਿ ਉਹਨਾਂ ਤੋਂ ਪੁੱਛਿਆ ਜਾ ਰਿਹਾ ਕਿ ਤੁਹਾਨੂੰ ਕਿਸ ਤੇ ਸ਼ੱਕ ਹੈ। ਉਹ ਕਹਿੰਦੇ ਹੁਣ ਸ਼ੱਕ ਕੀਹਤੇ ਕਰੀਏ ਜੀ, ਸਾਡੀ ਦੁਕਾਨ ਤੇ ਤਾਂ ਰੋਜ਼ ਕੁਝ ਵਾਕਫ ਲੋਕ ਵੀ ਆਉਂਦੇ ਆ, ਕੁਝ ਅਣਜਾਣ ਲੋਕ ਵੀ ਆਉਂਦੇ ਆ, ਹੁਣ ਅਸੀਂ ਕੀਹਤੇ ਸ਼ੱਕ ਜ਼ਾਹਰ ਕਰ ਦਈਏ। police ਦਾ ਕਹਿਣਾ ਇਹ ਹੈ ਕਿ ਦੁਕਾਨਾਂ ਦੇ ਨੇੜੇ ਤੇੜੇ ਸੀਸੀਟੀਵੀ ਹੈ ਨਹੀਂ ਸੀ, ਦੂਰ ਸੀਸੀਟੀਵੀਆਂ ਨੂੰ ਖੰਗਾਲ ਰਹੇ ਆ, ਜੇ ਕੋਈ ਸਾਨੂੰ ਕਲੂ ਮਿਲਿਆ ਤਾਂ ਜ਼ਰੂਰ ਜਿਹੜੀ ਤਫਤੀਸ਼ ਵਿੱਚ ਤੇਜ਼ੀ ਆਊਗੀ। police ਵਾਲਿਆਂ ਦਾ ਇਹ ਵੀ ਕਹਿਣਾ ਹੈ ਕਿ ਜਿਵੇਂ ਦੁਕਾਨਦਾਰ ਕਹਿਣਗੇ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਹੋ ਜਾਏਗੀ। ਪਰ ਫਿਲਹਾਲ ਜਿਹੜੇ ਹੱਥ ਆ police ਦੇ ਉਹ ਖਾਲੀ ਨਜ਼ਰ ਆ ਰਿਹਾ ਤੇ ਲੋਕਾਂ ਅੰਦਰ ਜਿਹੜੀ ਨਿਰਾਸ਼ਾ ਹੈ, ਲੋਕ ਪਰੇਸ਼ਾਨ ਹੈ ਕਿ ਜੇ ਮੁੱਖ ਮਾਰਗਾਂ ਦੇ ਇਸ ਤਰੀਕੇ ਚੋਰੀ ਹੋਵੇਗੀ, ਇਸ ਤਰੀਕੇ ਚੋਰ ਜਿਹੜੀ ਹੈ ਚੋਰੀ ਦੀ ਘਟਨਾ ਨੂੰ ਅੰਜਾਮ ਦੇਣਗੇ, ਤਾਂ ਜਿਹੜੀਆਂ ਲਿੰਕ ਸੜਕਾਂ ਆ, ਜਿਹੜੇ ਸੁਨਸਾਨ ਥਾਵਾਂ ਆ, ਸੁਨਸਾਨ ਰਾਵਾਂ ਆ, ਉਹਨਾਂ ਤੇ ਚੋਰ ਕੀ ਕਰਨਗੇ, ਕੀ ਕਹਿਰ ਗੁਜ਼ਾਰਨਗੇ? ਉਹਦੇ ਕਰਕੇ ਲੋਕਾਂ ਦੇ ਅੰਦਰ ਨਿਰਾਸ਼ਾ ਹੈ, ਇੱਕ ਚਿੰਤਾ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਹਰਜਿੰਦਰਪਾਲ ਜੀ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਬਾਈਕ ਰਿਪੇਅਰ ਦਾ ਕੰਮ ਕਰਦਾ ਜੀ।
ਕੀ ਹੋਇਆ ਤੁਹਾਡੇ ਅੱਜ?
ਮੇਰੇ ਸਵੇਰੇ ਉੱਠਿਆ ਤਾਂ ਮੈਨੂੰ ਫੋਨ ਆਇਆ, ਕਹਿੰਦੇ ਸਾਡੇ ਦੁਕਾਨਾਂ ਸ਼ਟਰ ਚੱਕਿਓ ਜੀ, ਨਾਲ ਦੇ ਗੁਆਂਢੀ ਦਾ।
ਹਾਂਜੀ। ਹਾਂਜੀ।
ਆ ਕੇ ਦੇਖਿਆ ਤਾਂ Invertor ਬੈਟਰਾ ਹੈ ਨੀਗਾ, Invertor ਲੈ ਗਏ, ਗੱਲੇ 'ਚੋਂ ਪੈਸੇ ਲੈ ਗਏ ਜੀ।
ਅੱਛਾ, ਕਿ ਕਿੰਨੇ ਪੈਸੇ ਲੈ ਗਏ?
ਦੋ ਢਾਈ ਹਜ਼ਾਰ ਪੈਸਾ ਤੇਲ ਦਾ ਜੀ।
ਬੈਟਰਾ ਵੀ ਚੋਰੀ ਹੋ ਗਿਆ?
ਬੈਟਰਾ ਵੀ ਚੋਰੀ ਹੋ ਗਿਆ ਜੀ।
ਅੱਛਾ, ਤੁਹਾਨੂੰ ਸਵੇਰੇ ਪਤਾ ਲੱਗਾ?
ਸਾਨੂੰ ਸਵੇਰੇ ਫੋਨ ਆਇਆ ਗੁਆਂਢੀਆਂ ਦਾ।
ਰਾਤੀ ਕਿੰਨੇ ਵਜੇ ਗਏ ਸੀਗੇ?
ਹਾਂਜੀ।
ਰਾਤੀ ਕਿੰਨੇ ਵਜੇ ਗਏ ਸੀਗੇ?
ਰਾਤੀ ਅਸੀਂ ਅੱਠ ਵਜੇ ਗਏ ਸੀਗੇ।
ਕਿੰਨਾ ਚਿਰ ਹੋ ਗਿਆ ਦੁਕਾਨ ਕਰਦੇ ਨੂੰ ਤੁਹਾਨੂੰ ਇੱਥੇ?
ਮੈਨੂੰ ਅਠਾਈ ਸਾਲ ਹੋ ਗਏ ਜੀ ਦੁਕਾਨ ਕਰਦੇ ਨੂੰ।
ਇਹ ਪਹਿਲੀ ਵਾਰੀ ਹੋਇਆ ਚਾਂਸ ਕਿ ਪਹਿਲਾਂ ਵੀ?
ਮੇਰੇ ਪਹਿਲੀ ਵਾਰੀ ਹੋਇਆ ਜੀ।
ਕੀ ਕਰਦੇ ਮੰਗ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਤੋਂ ਇਹੀ ਹੈ ਵੀ ਚੋਰੀ ਹਰ ਛੇ ਮਹੀਨੇ ਬਾਅਦ ਹੋਈ ਰਹਿੰਦੀ ਹੈ ਤੇ ਕੋਈ ਹੱਲ ਪੱਕਾ ਹੱਲ ਹੋਣਾ ਚਾਹੀਦਾ ਜੀ।
ਤੇ ਬਾਈ, ਤੁਹਾਡਾ ਨਾਮ ਕੀ ਹੈ?
ਚਰਨਜੀਤ।
ਕੀ ਹੋਇਆ ਅੱਜ ਤੁਹਾਡੇ ਇੱਥੇ?
ਚੋਰੀ ਹੋ ਗਈ।
ਕਿੰਨੇ ਵਜੇ ਰਾਤੀ ਗਏ ਸੀ?
ਰਾਤੀ ਸਾਢੇ ਕੁ ਅੱਠ ਵਜੇ ਗਏ ਹੋਣੇ ਆ।
ਕਿੱਦਾਂ ਪਤਾ ਲੱਗਿਆ ਚੋਰੀ ਦਾ ਤੁਹਾਨੂੰ?
ਉਹ ਤਾਂ ਸਵੇਰੇ ਫੋਨ ਆਇਆ ਮੈਨੂੰ,
ਕਿਹਦਾ?
ਮੁੰਡਾ ਦੋਸਤ ਸੀਗਾ ਮੇਰਾ, ਉਹਦਾ ਫੋਨ ਆਇਆ ਸੀਗਾ, ਕਹਿੰਦਾ ਤੇਰਾ ਸ਼ਟਰ ਚੱਕ ਹੋਇਆ ਆ।
ਕੀ ਕਹਿੰਦਾ? ਅੱਛਾ।
ਜਦੋਂ ਆ ਕੇ ਦੇਖਿਆ ਤੇ ਇੱਕ ਹੋਰ ਦੁਕਾਨ ਦਾ ਵੀ ਸ਼ਟਰ ਚੱਕ ਹੋਇਆ ਸਾਡੇ ਨਾਲ ਹੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡੀ ਦੁਕਾਨ ਦਾ?
ਅਤੇ ਨੁਕਸਾਨ ਇੱਕ ਬੈਟਰੀ ਹੈ ਨਹੀਂ ਗੀ ਇੱਥੇ, ਇੱਕ ਗੱਲੇ 'ਚ ਪੈਸੇ ਪਾਏ ਹੋਏ ਸੀ ਰੱਖੀ ਦੇ ਅਸੀਂ, ਉਹ ਹੈ ਨਹੀਂ ਗੇ।
ਅੱਛਾ, ਕਿੰਨੇ ਵਜੇ ਰਾਤੀ ਬੰਦ ਕਰਕੇ ਗਏ ਸੀ, ਕਿੰਨੇ ਵਜੇ ਗਏ ਸੀਗੇ?
ਉਹ ਸਾਢੇ ਕੁ ਅੱਠ ਵਜੇ ਗਏ ਹੋਣੇ ਆ ਬਈ।
ਅੱਛਾ, ਤੇ police ਨੂੰ ਦੱਸ ਦਿੱਤਾ ਤੁਸੀਂ?
ਹਾਂਜੀ। ਆਹ ਹੁਣ ਦਾ ਦੱਸਿਆ ਹੁੰਦਾ ਉਹਨਾਂ ਨੂੰ।
ਠੀਕ ਆ।
ਹਾਂਜੀ।
ਕੀ ਕਹਿੰਦੀ police?
ਉਹ ਕਹਿੰਦੇ ਵੀ ਕੰਪਲੇਂਟ ਦੇ ਦਿਓ ਉੱਥੇ ਲਿਖ ਕੇ।
ਬਸ ਹੋਰ ਕੁਛ ਨਹੀਂ?
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਾ ਤੇਰਾ?
ਉਹ ਪੰਤਾਲੀ ਕੁ ਸੌ ਦੀ ਬੈਟਰੀ ਆ, ਬਾਕੀ ਗੱਲੇ 'ਚ ਪੈਸੇ ਸੀ, ਉਹ ਤਾਂ ਅਸੀਂ ਦੇਖੇ ਨਹੀਂ, ਜਿੱਦਾਂ ਕੱਢੀ ਦੇ ਆ ਅਸੀਂ ਬਾਬਿਆਂ ਦੇ ਨਾਂ 'ਤੇ ਅਤੇ ਉਹ ਸੀਗੇ।
ਅੱਛਾ ਜੀ। ਅੱਛਾ, ਅੱਛਾ, ਬਾਬਿਆਂ ਦੇ ਨਾਂ ਦਾ ਗੱਲਾ ਲਾਇਆ ਸੀਗਾ।
ਹਾਂਜੀ ਹਾਂਜੀ।
ਠੀਕ।